ਪਹਿਲੀ ਪੰਕਤੀ ਤੇ ਦਰਸ਼ਨ ਕਰੋ। ਜਿਹ ਪ੍ਰਸਾਦਿ ਪਾਟ ਪਟੰਬਰ ਹੰਢਾਵੈ। ਹੁਣ ਆਪਾਂ ਸਭ ਨੇ ਆਪਣੇ ਤਨ ਤੇ ਕੱਪੜੇ ਪਾਏ ਹੋਏ ਨੇ, ਬਸਤਰ ਪਾਏ ਹੋਏ ਨੇ। ਇੱਕ ਵਿਅਕਤੀ ਹਸਪੀਟਲ 'ਚ ਹੈ ਜਾਂ ਇੱਕ ਵਿਅਕਤੀ ਆਪਣੇ ਘਰ ਵਿੱਚ ਬਿਮਾਰ ਪਿਆ, ਕਿਸੇ ਬਿਮਾਰੀ ਨੇ ਘੇਰਿਆ ਹੋਇਆ ਹੈ, ਵੀ ਆਪਣੇ ਘਰ ਵਿੱਚ, ਉਹਦੇ ਕੋਲ ਕੱਪੜੇ ਵੀ ਬਹੁਤ ਪਏ ਨੇ, ਪਰ ਉਹਨੂੰ ਕੁਝ ਸੁੱਝਦਾ ਨਹੀਂ, ਉਹਨੂੰ ਕੁਝ ਨਹੀਂ ਪਤਾ ਚੱਲਦਾ, ਨਾ ਆਪਣੇ ਕੱਪੜਿਆਂ ਬਾਰੇ, ਨਾ ਖਾਣ ਪੀਣ ਬਾਰੇ। ਜਿਹ ਪ੍ਰਸਾਦਿ ਪਾਟ ਪਟੰਬਰ ਹੰਢਾਵੈ। ਜੇ ਆਪਾਂ ਕੱਪੜੇ ਬਸਤਰ ਬਦਲ ਬਦਲ ਕੇ ਪਾਉਂਦੇ ਆ ਨਾ, ਤਾਂ ਸ਼ੁਕਰ ਕਰੀਏ, ਨਾਮ ਜਪੀਏ, ਵਾਹਿਗੁਰੂ ਜੀ ਆਪ ਜੀ ਦਾ ਬਹੁਤ ਧੰਨਵਾਦ ਹੈ, ਆਪ ਜੀ ਨੇ ਸੋਝੀ ਬਖਸ਼ਿਸ਼ ਕੀਤੀ ਹੋਈ ਹੈ, ਤੰਦਰੁਸਤੀ ਬਖਸ਼ੀ ਹੋਈ ਹੈ। ਤੇ ਐਸੇ ਪਰਮਾਤਮਾ ਦਾ ਦਰ ਵੀ ਨਹੀਂ ਛੱਡਣਾ ਚਾਹੀਦਾ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ। ਇਸੇ ਕਰਕੇ ਅਗਲੀ ਪੰਕਤੀ ਵਿੱਚ ਕਹਿ ਦਿੱਤਾ, ਤਿਸੈ ਤਿਆਗ ਕਤ ਅਵਰ ਲੁਭਾਵੈ। ਤਿਆਗ ਦੇ ਗੱਗੇ ਨੂੰ ਸਿਹਾਰੀ ਲੱਗੀ ਹੋਈ ਹੈ ਜੀ, ਦਰਸ਼ਨ ਕਰੋ। ਤਿਸੈ ਤਿਆਗ, ਐਸੇ ਗੁਰੂ ਨੂੰ ਛੱਡ ਕੇ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਛੱਡ ਕੇ ਹੋਰ ਕਿਹੜੇ ਪਾਸੇ ਲੁਭਾਇਮਾਨ ਹੁੰਦਾ ਹੈ ਭਾਈ? ਦੇਖੋ ਜੀ, ਜਿਹੜੇ ਸਤਸੰਗ ਕਰਨ ਵਾਲੇ ਨੇ ਨਾ, ਦੇਸ਼ਾਂ ਵਿਦੇਸ਼ਾਂ ਵਿੱਚ ਵਸਣ ਵਾਲੇ ਭੈਣ ਭਰਾ ਨੇ, ਪਿੰਡਾਂ ਸ਼ਹਿਰਾਂ ਵਿੱਚ ਵਸਣ ਵਾਲੇ ਭੈਣ ਭਰਾ ਨੇ, ਕੋਈ ਮੜ੍ਹੀ ਤੇ ਜਾਂਦਾ ਹੈ, ਮੁਬਾਰਕ ਹੈ, ਸਾਨੂੰ ਕਹਿਣ ਦਾ ਹੱਕ ਨਹੀਂ, ਅਗਲਾ 100 ਵਾਰ ਜਾਵੇ। ਕੋਈ ਕਬਰ ਤੇ ਜਾਂਦਾ ਹੈ, ਤਿਸੈ ਤਿਆਗ ਕਤ ਅਵਰ ਲੁਭਾਵੈ, ਆਪਾਂ ਕਿਤੇ ਨਹੀਂ ਜਾਣਾ। ਸਾਡਾ ਭਰੋਸਾ ਕੇਵਲ ਗਿਆਨ ਤੇ ਹੋਣਾ ਚਾਹੀਦਾ, ਪਰਮਾਤਮਾ ਦੇ ਨਾਮ ਤੇ ਹੋਣਾ ਚਾਹੀਦਾ, ਗੁਰਬਾਣੀ ਤੇ ਹੋਣਾ ਚਾਹੀਦਾ, ਸਿਮਰਨ ਤੇ ਹੋਣਾ ਚਾਹੀਦਾ, ਇੱਕ ਅਕਾਲ ਪੁਰਖ ਵਾਹਿਗੁਰੂ ਜੀ ਤੇ ਭਰੋਸਾ ਹੋਣਾ ਚਾਹੀਦਾ। ਭਰੋਸਾ ਕਰਨ ਵਾਲੇ ਵੀ ਅਸੀਂ ਕੌਣ ਹਾਂ, ਅਸੀਂ ਬੇਨਤੀ ਕਰੀਏ। ਦੇਖੋ, ਇਹ ਪਾਤਸ਼ਾਹ ਨੇ ਕਿਹਾ ਹੈ, ਤਿਸੈ ਤਿਆਗ ਕਤ ਅਵਰ ਲੁਭਾਵੈ। ਭਾਈ ਕਿੱਥੇ ਜਾਂਦੇ ਹੋ ਪਰਮਾਤਮਾ ਨੂੰ ਛੱਡ ਕੇ, ਐਸੇ ਗੁਰੂ ਨੂੰ ਛੱਡ ਕੇ, ਜਿਹੜਾ ਗੁਰੂ ਗੁਰੂ ਹੈ, ਜਿਹਨੂੰ ਗੁਰੂ ਦਾ ਦਰਜਾ ਮਿਲਿਆ। ਕੋਈ ਵੀ ਗ੍ਰੰਥ ਇੱਕ ਤੋਂ ਆਰੰਭ ਨਹੀਂ ਹੁੰਦਾ ਔਰ ਨਾ ਇਹ ਗ੍ਰੰਥਾਂ ਦੀ ਗਿਣਤੀ ਵਿੱਚ ਹੈ ਬਾਣੀ। ਬਾਣੀ ਸਭ ਤੋਂ ਉੱਚੀ ਹੈ, ਸੁੱਚੀ ਹੈ। ਇਹ ਧੁਰ ਕੀ ਬਾਣੀ ਹੈ, ਇਹ ਖਸਮ ਕੀ ਬਾਣੀ ਹੈ। ਆਪਾਂ ਇਸ ਸੱਚੀ ਸਿੱਖਿਆ ਨੂੰ ਛੱਡ ਕੇ ਕਿੱਥੇ ਕਿੱਥੇ ਜਾਂਦੇ ਆ, ਕਿੱਥੇ ਕਿੱਥੇ ਤੁਰਦੇ ਆ, ਕਿੰਨਾ ਕਿੰਨਾ ਲੋਕਾਂ ਦਾ ਭਰੋਸਾ ਕਰਦੇ ਆ।
ਐਸੇ ਦਰ ਨੂੰ ਕਦੇ ਨਾ ਛੱਡੋ। ਕਬੀਰ, ਜਹ ਦਰ ਆਵਤ ਜਾ ਤਿਉ ਹਟ ਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਇਸੇ ਕਰਕੇ ਭਾਈ, ਪਹਿਲਾਂ ਤਾਂ ਸ਼ੁਕਰ ਕਰੀਏ ਸਾਨੂੰ ਕਿੰਨੇ ਸੋਹਣੇ ਬਸਤਰ ਦਿੱਤੇ। ਜਿਹ ਪ੍ਰਸਾਦਿ ਪਾਟ ਪਟੰਬਰ ਹੰਢਾਵਹਿ, ਤਿਸੈ ਤਿਆਗ ਕਤ ਅਵਰ ਲੁਭਾਵੈ। ਅੱਗੇ ਦਰਸ਼ਨ ਕਰੋ ਜੀ, ਜਿਹ ਪ੍ਰਸਾਦਿ ਸੁਖ ਸੇਜ ਸੋਈਜੈ। ਸੇਜ ਬੈੱਡ ਨੂੰ ਕਹਿੰਦੇ ਆ ਜੀ। ਦੇਖੋ, ਸਿਰ ਢੱਕਣ ਨੂੰ ਛੱਤ ਵੀ ਦਿੱਤੀ ਹੈ ਤੇ ਬੈੱਡਰੂਮ ਵੀ ਹੈਗੇ ਸਭ ਕੋਲ, ਜਿਹਦੀ ਕਿਰਪਾ ਨਾਲ ਸੁੱਖ, ਸੁੱਖ ਦੇ ਖੱਖੇ ਨੂੰ ਸਿਹਾਰੀ ਲੱਗੀ ਹੈ, ਭਾਵ ਸੁੱਖ ਦੇ ਨਾਲ ਸੇਜ ਤੇ ਸੌਂਦੇ ਹੋ। ਆਪਾਂ ਸਾਰੇ ਬੈੱਡ ਤੇ ਸੌਂਦੇ ਹਾਂ। ਬਹੁਤ ਦੁਨੀਆ ਹੈ ਬੈੱਡ ਤੇ ਤੇ ਸੌਂਦੀ ਹੈ, ਸੁੱਖ ਦੀ ਨੀਂਦ ਨਹੀਂ ਸੌਂਦੀ। ਉਹਨਾਂ ਨੂੰ ਕੋਈ ਨਾ ਕੋਈ ਟੈਬਲੇਟ ਖਾਣੀ ਪੈਂਦੀ ਹੈ, ਦੁਖੀ ਹੈ, ਚਿੰਤਾ ਹੈ। ਫਰੀਦਾ ਚਿੰਤ ਖਟੋਲਾ ਬਾਣ ਦੁਖ ਬਿਰਹਿ ਵਿਛਾਵਣ ਲੇਵ, ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਦੇਖ। ਪਰ ਵੇਖੋ, ਜੇ ਅਸੀਂ ਸਕੂਨ ਦੀ, ਸੁੱਖ ਦੀ ਨੀਂਦ ਸੌਂਦੇ ਹਾਂ, ਸੁੱਖ ਦੀ ਨੀਂਦ ਆਉਂਦੀ ਹੈ, ਸ਼ੁਕਰ ਕਰੀਏ। ਤੇ ਇਹ ਵੀ ਗੱਲ ਯਾਦ ਰੱਖਿਓ, ਜਿਹਨੂੰ ਪ੍ਰੋਪਰ ਨੀਂਦ ਨਹੀਂ ਆਉਂਦੀ ਸਕੂਨ ਦੀ ਨਾ, ਮਾਨਸਿਕ ਤਣਾਅ ਵੀ ਵੱਧਦਾ ਹੈ ਉਸ ਇਨਸਾਨ ਦਾ। ਜੇ ਵਧੀਆ ਢੰਗ ਤਰੀਕੇ ਨਾਲ ਖਾਂਦੇ ਪੀਂਦੇ ਹੋ, ਪਹਿਨਦੇ ਹੋ, ਵਧੀਆ ਨੀਂਦ ਵੀ ਆਉਂਦੀ ਹੈ, ਪਚਦਾ ਵੀ ਹੈ, ਸਭ ਕੁਝ ਠੀਕ ਠਾਕ ਹੈ, ਮਾਲਕ ਦਾ ਸ਼ੁਕਰ ਕਰੋ, ਵਾਰ-ਵਾਰ ਸ਼ੁਕਰ ਕਰੋ। ਫਿਰ ਵੀ ਤੇ ਸ਼ੁਕਰ ਕਰਦੇ ਹਾਂ ਔਖੇ ਟਾਈਮ 'ਚ, ਪਹਿਲਾਂ ਹੀ ਕਰ ਲਈਏ, ਫਿਰ ਦੁੱਖ ਹੀ ਨਹੀਂ ਆਉਂਦਾ। ਇਸੇ ਕਰਕੇ ਮਹਾਰਾਜ ਕਹਿੰਦੇ, ਮਨ, ਥੋੜ੍ਹੀ ਯਮਕ ਦੇ ਕੇ, ਮਨ ਆਪਣੇ ਅੰਤਰਮੁਖੀ ਹੋ ਕੇ ਆਪਣੇ ਆਪ ਨਾਲ ਗੱਲ ਕਰੀਏ। ਅਸੀਂ ਸਾਰੇ ਆਪਣੇ ਆਪ ਨਾਲ ਗੱਲ ਕਰੀਏ। ਮਨ ਆਠ ਪਹਿਰ ਤਾ ਕਾ ਜਸ ਗਾਵੀਜੈ। ਮਨਾ, ਅੱਠੇ ਪਹਿਰ ਉਸ ਦਾ ਜਸ ਗਾਇਆ ਕਰ, ਹੋਰ ਹੋਰ ਗੱਲਾਂ ਨਾ ਕਰਿਆ ਕਰ, ਹੋਰ ਹੋਰ ਗੱਲਾਂ ਨਾ ਸੁਣਿਆ ਕਰ, ਆਪਣੀ ਐਨਰਜੀ ਨਾ ਵੇਸਟ ਕਰਿਆ ਕਰ ਸਵੇਰ ਤੋਂ ਲੈ ਕੇ ਸ਼ਾਮ ਤੱਕ। 24/7 ਦੀ ਗੱਲ ਹੈ, ਦਿਨ ਰਾਤ ਉਸ ਮਾਲਕ ਦਾ ਜਾਪ ਕਰ। ਇਹ ਸਤ ਸੰਤੋਖ, ਦਇਆ, ਧਰਮ, ਧੀਰਜ ਅੱਠੇ ਪਹਿਰ ਸਾਨੂੰ ਨਾ ਭੁੱਲਣ, ਕਿਸੇ ਵੀ ਕਦਮ ਤੇ ਨਾ ਭੁੱਲੇ, ਪਰਮਾਤਮਾ ਦਾ ਸਿਮਰਨ ਨਾ ਭੁੱਲੇ, ਉਹਦੀ ਯਾਦ ਨਾ ਭੁੱਲੇ। ਜਿਹ ਪ੍ਰਸਾਦਿ ਤੁਝ ਸਭ ਕਉ ਮਾਨੈ। ਤੇ ਵੇਖੋ, ਜੇ ਤੁਸੀਂ ਜਿੱਥੇ ਵੀ ਜਾਂਦੇ ਹੋ, ਅਸੀਂ ਜਾਂਦੇ ਹਾਂ, ਜੇ ਰਿਸਪੈਕਟ ਹੁੰਦੀ ਹੈ ਨਾ, ਬਹੁਤ ਵੱਡੀ ਕਿਰਪਾ ਹੈ।
ਜੇ ਉਹ ਕਿਰਪਾ ਕਰਦਾ, ਜਿੱਥੇ ਵੀ ਅਸੀਂ ਜਾਂਦੇ ਹਾਂ, ਸਤਿਕਾਰ ਮਿਲਦਾ, ਲੋਕ ਮਾਨਤਾ ਦਿੰਦੇ ਨੇ। ਸ਼ੁਕਰ ਕਰਿਆ ਕਰੋ ਜੀ। ਜੇ ਤੁਸੀਂ ਬਚਪਨ ਤੋਂ ਲੈ ਕੇ ਮਿਹਨਤ ਕੀਤੀ ਹੈ, ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚ ਗਏ ਹੋ ਨਾ, ਦੁਨੀਆ ਰਿਸਪੈਕਟ ਕਰਦੀ ਹੈ, ਸ਼ੁਕਰ ਕਰਿਆ ਕਰੋ। ਜੇ ਪ੍ਰਸਾਦ ਤੁਝ ਸਭ ਕਉ ਮਾਨੈ, ਮੁਖ ਤਾ ਕੋ ਜਸ ਰਸਨ ਬਖਾਨੈ। ਮੁਖ ਦੁਆਰਾ, ਜੀਭ ਨਾਲ ਉਹਦਾ ਜਸ ਕਰਿਆ ਕਰ ਮਨਾ। ਆਨੰਦ ਸਾਹਿਬ ਵੀ ਪੜ੍ਹਿਆ ਕਰੋ ਬਾਰ-ਬਾਰ। ਕਿਤੇ ਇਹ ਰਸਨਾ, ਕਿਤੇ ਇਹ ਸ਼ਰਵਣੋ, ਕਿਤੇ ਇਹ ਨੇਤਰੋ। ਬਾਰ-ਬਾਰ ਮੇਰੇ ਪਾਤਸ਼ਾਹ ਸਮਝਾਉਂਦੇ ਨੇ ਸਾਨੂੰ ਕੀ ਕਰਨਾ ਹੈ, ਇਹਨਾਂ ਤੋਂ ਕੰਮ ਕੀ ਲੈਣਾ ਹੈ। ਜੇ ਪ੍ਰਸਾਦ ਤੇਰੋ ਰਹਤਾ ਧਰਮ, ਤੇ ਜਿਹੜਾ ਵੀ ਵਿਅਕਤੀ, ਭੈਣ ਭਰਾ ਜੋ ਵੀ ਕੰਮ ਕਰਦਾ, ਉਹਦਾ ਉਹ ਧਰਮ ਹੁੰਦਾ ਹੈ ਜੀ। ਉਹ ਪਰਮਾਤਮਾ ਨੇ ਸਭ ਦੀ ਡਿਊਟੀ ਲਾਈ ਹੈ, ਕਿਸੇ ਦੀ ਕੋਈ ਡਿਊਟੀ ਲਾਈ ਹੈ, ਕਿਸੇ ਦੀ ਕੋਈ ਡਿਊਟੀ ਲਾਈ ਹੈ, ਇਹ ਉਸ ਦਾ ਧਰਮ ਹੈ। ਹੁਣ ਜਿਵੇਂ ਸੱਚ ਧਰਮ ਹੈ, ਏਕੋ ਧਰਮ ਦ੍ਰਿੜੈ ਸੱਚ ਕੋਈ। ਜਿਸ ਧਰਮ ਤੇ 35 ਸਤਪੁਰਸ਼ ਚੱਲੇ ਨੇ, ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, 35 ਸਤਪੁਰਸ਼ ਤੁਰੇ ਨੇ ਜਿਸ ਰਸਤੇ ਤੇ, ਗੁਰੂ ਗੋਬਿੰਦ ਸਿੰਘ ਸਾਹਿਬ ਤੁਰੇ ਨੇ ਜਿਸ ਰਸਤੇ ਤੇ, ਕਿੰਨਾ ਕੁਝ ਹੋਇਆ ਹੈ, ਕਿੰਨੀਆਂ ਸ਼ਹੀਦੀਆਂ ਹੋਈਆਂ ਨੇ। ਜਿਵੇਂ ਸੱਚੇ ਧਰਮ 'ਚ ਔਂਕੜਾਂ ਮੁਸ਼ਕਲਾਂ ਆਉਂਦੀਆਂ ਨੇ ਨਾ, ਉਹਦੀ ਕਿਰਪਾ ਤੋਂ ਬਿਨਾਂ ਧਰਮ 'ਚ ਪੂਰੇ ਨਹੀਂ ਉਤਰਿਆ ਜਾ ਸਕਦਾ, ਇਹ ਵੀ ਸੱਚ ਹੈ। ਉਹਦੀ ਕਿਰਪਾ ਨਾਲ ਹੀ ਮਨੁੱਖ ਪੂਰਾ ਹੋ ਸਕਦਾ ਹੈ। ਉਹ ਅੱਡ ਗੱਲ ਹੈ, ਆਪਾਂ ਬਾਅਦ ਵਿੱਚ ਲਿਖ ਦਿੰਨੇ ਆ ਪੂਰਾ ਹੋ ਗਿਆ। ਪੂਰਾ ਨਹੀਂ ਭਾਈ, ਅਧੂਰਾ ਸੀ, ਅਧੂਰਾ ਹੀ ਚੱਲ ਗਿਆ। ਉਹਦੀ ਕਿਰਪਾ ਹੋਏ ਮਨੁੱਖ ਪੂਰਾ ਹੋ ਸਕਦਾ ਹੈ। ਜੇ ਹਰ ਇੱਕ ਤੁਹਾਡੇ ਤੇ ਭਰੋਸਾ ਕਰਦਾ ਹੈ, ਉਹਦੀ ਕਿਰਪਾ ਹੈ। ਜੇ ਸਾਨੂੰ ਕੋਈ ਪਿਆਰ ਕਰਦਾ ਹੈ, ਸਾਡੇ ਤੇ ਭਰੋਸਾ ਕਰਦਾ, ਉਹਦੀ ਬਹੁਤ ਵੱਡੀ ਕਿਰਪਾ ਹੈ। ਜੇ ਪ੍ਰਸਾਦ ਤੇਰੋ ਰਹਤਾ ਧਰਮ, ਮਨ ਥੋੜ੍ਹੀ ਜੰਮ ਕੇ ਫਿਰ ਆਪਣੇ ਆਪ ਨੂੰ ਸੁਣਾਈਏ। ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ। ਕੇਵਲ ਉਸ ਪਾਰ ਬ੍ਰਹਮ ਨੂੰ ਹੀ ਧਿਆਇਆ ਕਰੋ ਜੀ, ਕੇਵਲ ਇੱਕ ਪਰਮਾਤਮਾ ਨੂੰ, ਕੇਵਲ ਇੱਕ ਮਾਲਕ ਨੂੰ ਜਪ। ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ, ਪ੍ਰਭ ਜੀ ਜਪਤ ਦਰਗਾਹ ਮਾਨ ਪਾਵੈ। ਪ੍ਰਭੂ ਦੇ ਸਿਮਰਨ ਕਰਨ ਨਾਲ ਨਾ ਦਰਗਾਹ ਵਿੱਚ ਇੱਜ਼ਤ ਮਿਲਦੀ ਹੈ। ਮਨ ਵੱਜੀਆਂ ਵਾਧਾਈਆਂ, ਮਨ ਵੱਜੀਆਂ ਵਾਧਾਈਆਂ, ਮਨ ਵੱਜੀਆਂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਫਿਰ ਕੀ ਹੁੰਦਾ ਹੈ ਸਾਧ ਸੰਗਤ ਜੀ? ਪ੍ਰਭੂ ਦਾ ਸਿਮਰਨ ਕਰਨ ਨਾਲ ਨਾ ਦਰਗਾਹ ਵਿੱਚ ਇੱਜ਼ਤ ਮਿਲੇਗੀ। ਪ੍ਰਭ ਜੀ ਜਪਤ ਦਰਗਾਹ ਮਾਨ ਪਾਵੈ। ਨਾਨਕ ਭਾਵ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ। ਪਤ ਸੇਤੀ ਘਰ ਜਾਵੈ, ਮਾਣ ਦੇ ਨਾਲ ਇਸ ਸੰਸਾਰ ਵਿੱਚੋਂ ਰੁਖਸਤ ਹੋਵੇਂਗਾ। ਇਸ ਸੰਸਾਰ ਵਿੱਚ ਵੀ ਵਡਿਆਈ ਮਿਲੇਗੀ, ਲੋਕ ਪਰਲੋਕ ਵਿੱਚ ਜੈ ਜੈਕਾਰ ਹੋਏਗੀ। ਗੁਰਮੁਖ ਜਨਮ ਸਵਾਰ, ਗੁਰਮੁਖ ਜਨਮ ਸਵਾਰ, ਗੁਰਮੁਖ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਗੁਰਮੁਖ ਜਨਮ, ਗੁਰਮੁਖ ਲਾਹਾ ਲੈ ਗਏ, ਗੁਰਮੁਖ ਲਾਹਾ ਲੈ ਗਏ। ਨਾਨਕ ਪਤ ਸੇਤੀ ਘਰ ਜਾਵੈ।